ਹਾਂਜੀ, ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਮੋਟਰਸਾਈਕਲ ਗੱਡੀਆਂ ਦੇ ਬੀਮੇ। ਇਹ ਬੀਮੇ ਪੰਜਾਬ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਕੰਪਨੀਆਂ ਵੱਲੋਂ ਕੀਤੇ ਜਾਂਦੇ ਆ। 100% ਓਰੀਜਨਲ ਬੀਮੇ ਹੁੰਦੇ ਆ। ਦੀਵਾਲੀ ਦੇ ਤਿਉਹਾਰ ਤੇ ਸਪੈਸ਼ਲ ਆਫਰ ਤੁਹਾਡੇ ਲਈ, ਜਿਹੜਾ ਮੋਟਰਸਾਈਕਲ ਦਾ ਬੀਮਾ 800 ਤੋਂ ਲੈ ਕੇ 900 ਦੇ ਵਿੱਚ ਹੋਣ ਵਾਲਾ ਬੀਮਾ ਤੁਹਾਨੂੰ 700 ਰੁਪਏ ਦੇ ਵਿੱਚ ਕਰਕੇ ਦਿੱਤਾ ਜਾਏਗਾ। ਇਹ ਬੀਮਾ ਵਿਦ ਪੋਲਿਊਸ਼ਨ ਕਰਕੇ ਦਿੱਤਾ ਜਾਵੇਗਾ। ਇਸ ਤਰ੍ਹਾਂ ਤੁਹਾਡੀ ਮਰੂਤੀ ਗੱਡੀ ਹੋ ਗਈ, ਆਲਟੋ ਜੈਨ ਹੋ ਗਈ, 2500 ਰੁਪਏ ਵਾਲਾ ਹੋਣ ਵਾਲਾ ਬੀਮਾ ਤੁਹਾਨੂੰ 1900 ਰੁਪਏ ਤੋਂ ਲੈ ਕੇ 2100 ਰੁਪਏ ਦੇ ਵਿੱਚ ਕਰਕੇ ਦਿੱਤਾ ਜਾਏਗਾ। ਇਹ ਬੀਮਾ ਵੀ ਵਿਦ ਪੋਲਿਊਸ਼ਨ ਹੋਏਗਾ। ਇਸ ਤਰ੍ਹਾਂ ਸਵਿਫਟ ਗੱਡੀ ਹੋ ਗਈ, ਰਿਟਜ਼ ਹੋ ਗਈ, ਡਿਜ਼ਾਇਰ ਹੋ ਗਈ, 4031 ਵਾਲਾ ਹੋਣ ਵਾਲਾ ਬੀਮਾ ਤੁਹਾਨੂੰ ਸਿਰਫ 3000 ਤੋਂ ਲੈ ਕੇ 3400 ਰੁਪਏ ਦੇ ਵਿੱਚ ਕਰਕੇ ਦਿੱਤਾ ਜਾਏਗਾ। ਇਹ ਬੀਮਾ ਵੀ ਵਿਦ ਪੋਲਿਊਸ਼ਨ ਹੋਵੇਗਾ। ਇਸ ਤਰ੍ਹਾਂ ਤੁਹਾਡੇ ਜਿਹੜੀਆਂ ਵੱਡੀਆਂ ਗੱਡੀਆਂ ਹੁੰਦੀਆਂ ਨੇ, 15 ਸੀਸੀ ਤੋਂ ਪਲੱਸ ਹੁੰਦੀਆਂ ਨੇਗੀਆਂ, 9300 ਤੋਂ ਲੈ ਕੇ 9500 ਰੁਪਏ ਵਾਲਾ ਹੋਣ ਵਾਲਾ ਬੀਮਾ ਜਿਹੜਾ ਤੁਹਾਨੂੰ 7200 ਰੁਪਏ ਤੋਂ ਲੈ ਕੇ 7500 ਰੁਪਏ ਦੇ ਵਿੱਚ ਕਰਕੇ ਦਿੱਤਾ ਜਾਏਗਾ। ਇਹ ਬੀਮੇ 100% ਓਰੀਜਨਲ ਹੁੰਦੇ ਆ। ਤੁਸੀਂ ਸਿਰਫ ਸਾਨੂੰ WhatsApp ਤੇ ਤੁਹਾਡੀ RC, Aadhaar card, PAN card send ਕਰਨਾ, 10 ਤੋਂ 15 ਮਿੰਟਾਂ ਦੇ ਵਿੱਚ ਤੁਹਾਨੂੰ ਬੀਮਾ ਕਰਕੇ ਭੇਜ ਦਿੱਤਾ ਜਾਏਗਾ। ਸਾਡਾ ਪਤਾ ਹੈਗਾ SK internet cafe, ਨੇੜੇ SBI bank, Manki road, Fatehgarh Panjgraian. ਸਾਡਾ ਮੋਬਾਈਲ ਨੰਬਰ ਹੈਗਾ 8360916409। ਵੱਧ ਤੋਂ ਵੱਧ ਇਸ ਸਕੀਮ ਦਾ ਲਾਭ ਲੈ ਸਕਦੇ ਹੋ ਜੀ। ਧੰਨਵਾਦ ਸਾਰਿਆਂ ਦਾ।